ਜਿਹੜੀ ਅੱਜ ਖਬਰ ਨਸ਼ਰ ਕਰ ਰਹੇ ਆ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਇਹ ਜਿਹੜੀ ਖਬਰ ਜੁੜੀ ਆ ਬਠਿੰਡਾ ਦੇ DSP Harbans Singh ਤੇ ਲੇਡੀ ਕਾਂਸਟੇਬਲ ਅਮਨਦੀਪ ਕੌਰ ਥਾਰ ਵਾਲੀ, ਸਾਰੇ ਜਾਣਦੇ ਹੋ। ਇਹਦੇ ਵਿੱਚ ਵੱਡੇ ਖੁਲਾਸੇ ਹੋ ਰਹੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਕਿ ਜਿਹੜਾ DSP ਕੱਲ੍ਹ ਸਸਪੈਂਡ ਕੀਤਾ ਗਿਆ, ਉਹਦੇ ਬਾਬਤ ਕਈ ਅਹਿਮ ਖਬਰਾਂ ਨੇ। ਦੂਸਰੀ ਇੱਕ ਮੈਂ ਖਿਮਾ ਮੰਗਦਾਗਾ, ਕੱਲ੍ਹ ਮੈਥੋਂ DSP ਥਾਂ ਤੇ SSP ਮਿੱਤਲ ਜਿਹੜਾ ਇਹ ਨਿਕਲ ਗਿਆ ਜਿਹੜਾ, ਇਹਦੇ ਲਈ ਮੈਂ ਖੇਦ ਅਤੇ ਮਾਫੀ ਮੰਗਦਾਗਾ ਕਿ ਪਤਾ ਨਹੀਂ ਅਣਜਾਣੇ ਦੇ ਵਿੱਚ ਕਿਸ ਤਰ੍ਹਾਂ ਇਹ ਨਿਕਲ ਗਿਆ ਬੋਲ। ਗੱਲ ਕਰਦੇ ਹੁਣ ਆਪਾਂ DSP Harbans Singh, ਜੋ ਕਿ ਪੰਜਾਬ ਸਰਕਾਰ ਭਗਵੰਤ ਮਾਨ ਦਾ ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਉਹਨਾਂ ਨੇ ਯੁੱਧ ਚਲਾਇਆ ਹੋਇਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿੱਥੇ ਕਿ ਆਮ ਜਿਹੜੇ ਕਿ ਚਿੱਟਾ ਵੇਚਦੇ ਆ, ਉਹ ਫੜੇ ਜਾ ਰਹੇ ਆ, ਕਈਆਂ ਦੇ ਘਰ ਆ ਜਿਹੜੇ ਉਹ ਢਾਏ ਜਾ ਰਹੇ ਆ ਤੇ ਕਈਆਂ ਪੁਲਿਸ ਦੀਆਂ ਕਾਲੀਆਂ ਭੇਡਾਂ ਉਹ ਫੜੀਆਂ ਜਾ ਰਹੀਆਂ ਨੇ। ਤੁਹਾਨੂੰ ਹੁਣ ਪਹਿਲਾਂ ਆਪਾਂ ਮੁੱਢ ਤੋਂ ਦੱਸ ਦਈਏ ਥੋੜ੍ਹੀ ਜਿਹੀ ਗੱਲਬਾਤ, ਵੈਸੇ ਡਿਟੇਲ ਦੇ ਵਿੱਚ ਸਾਰਾ ਤੁਹਾਨੂੰ ਪਤਾ ਹੈਗਾ। ਜਦੋਂ ਅਮਨਦੀਪ ਕੌਰ, ਪੁਲਿਸ ਮੁਤਾਬਕ ਦੱਸਿਆ ਜਾ ਰਿਹਾ ਕਿ ਫਾਜ਼ਿਲਕਾ ਜਾਂਦੀ ਆ, ਫਾਜ਼ਿਲਕਾ ਤੋਂ ਚਿੱਟਾ ਲਿਆਉਂਦੀ ਆ, ਕਾਲੀ ਥਾਰ ਦੇ ਵਿੱਚ ਚਿੱਟਾ ਫੜਿਆ ਜਾਂਦਾ, 17 ਗ੍ਰਾਮ ਤੋਂ ਉੱਪਰ ਜਿਹੜਾ ਚਿੱਟਾ ਬਰਾਮਦ ਕੀਤਾ ਜਾਂਦਾ ਬਠਿੰਡਾ ਪੁਲਿਸ ਵੱਲੋਂ। ਤੇ ਉਹਦਾ 5 ਦਿਨਾਂ ਦਾ ਜਿਹੜਾ ਉਸ ਤੋਂ ਬਾਅਦ ਰਿਮਾਂਡ ਲਿਆ ਗਿਆ। ਰਿਮਾਂਡ ਦੇ ਵਿੱਚ ਪੱਤਰਕਾਰਾਂ ਨੇ ਜ਼ੋਰ ਲਾ ਲਿਆ ਇਸੇ ਹਰਬੰਸ DSP ਨੂੰ ਕਿ ਭਾਈ ਤੁਸੀਂ ਇਹਦੇ ਬਾਬਤ ਮੀਡੀਆ ਨੂੰ ਦੱਸੋ ਤੇ ਹੁਣ ਤੱਕ ਤੁਸੀਂ ਕੀ ਰਿਕਵਰ ਕੀਤਾ, ਕਿਉਂਕਿ ਜਦੋਂ ਪੁਲਿਸ ਵਾਲੇ ਕਿਸੇ ਬੰਦੇ ਨੂੰ ਫੜਦੇ ਆ ਤਾਂ ਉਹ ਤੇ ਬੜੀਆਂ ਬੜੀਆਂ ਇਹ ਡਿਬੇਟਾਂ ਵੀ ਚੱਲ ਪੈਂਦੀਆਂ ਨੇ ਤੇ ਜਿਹੜਾ ਕਿ ਇਹ ਆ ਕੇ ਬਾਹਰ ਪੱਤਰਕਾਰਾਂ ਦੇ ਨਾਲ ਜਿਹੜਾ ਰਾਬਤਾ ਕਰਦੇ ਆ ਤੇ ਦੱਸਦੇ ਆ ਕਿ ਭਾਈ ਫਲਾਨੇ ਕੋਲੋਂ ਆਹ ਕੁਝ ਫੜਿਆ ਗਿਆ, ਧਮਕੇ ਕੋਲੋਂ ਆਹ ਫੜਿਆ ਗਿਆ, ਇੰਨੇ ਫੜਿਆ ਗਿਆ ਤੇ ਹੁਣ ਅਸੀਂ ਅੱਗੇ ਜਾਂਚ ਕਰ ਰਹੇ ਹਾਂ। ਪਰ ਉਸ ਟਾਈਮ DSP ਨੇ ਜਿਹੜਾ ਕਿ ਪੱਤਰਕਾਰਾਂ ਨੇ ਜ਼ੋਰ ਲਾ ਲਿਆ ਕਿ ਜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਦੱਸਾਂਗੇ, ਅੱਜ ਤੱਕ ਦੱਸਿਆ ਨਹੀਂ। ਦੂਸਰੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ, ਸਾਡੇ ਸੂਤਰਾਂ ਤੋਂ ਜਿਹੜੀ ਮਿਲੀ ਖਬਰ ਆ, ਉਹਦੇ ਮੁਤਾਬਕ ਇਹ ਦੱਸਿਆ ਜਾ ਰਿਹਾ ਕਿ ਜਦੋਂ ਉਹ ਲੇਡੀ ਕਾਂਸਟੇਬਲ ਆ ਪੁਲਿਸ ਹਿਰਾਸਤ ਦੇ ਵਿੱਚ ਸੀ, ਉਹਦੇ ਕੋਲ ਉਸ ਟਾਈਮ ਦੋ ਮੋਬਾਈਲ ਸੀ। ਦੱਸਿਆ ਜਾ ਰਿਹਾ ਕਿ ਦੋਨੇ ਐਪਲ ਦੇ ਮੋਬਾਈਲ ਆ। ਬਾਅਦ ਦੇ ਵਿੱਚ ਉਹ ਲੇਡੀ ਬਦਲੀ ਜਾ ਰਹੀ ਆ ਕਿ ਉਹ ਕਹਿੰਦੀ ਆ ਮੇਰੇ ਕੋਲ ਇੱਕ ਵੀਵੋ ਦਾ ਮੋਬਾਈਲ ਸੀ, ਇੱਕ ਜਿਹੜਾ ਐਪਲ ਦਾ ਮੋਬਾਈਲ ਸੀ।
ਹੁਣ ਤੁਸੀਂ ਉਹਦੇ ਵਿੱਚ ਇੱਕ, ਉਸ ਤੋਂ ਪਹਿਲਾਂ ਇੱਕ ਆਡੀਓ ਵਾਇਰਲ ਹੁੰਦੀ ਆ, ਜਦੋਂ ਫੜੀ ਜਾਂਦੀ ਆ, ਆਡੀਓ ਵਾਇਰਲ ਹੁੰਦੀ ਆ, ਉਹਦਾ ਇੱਕ ਜਾਣੀ ਕਿ ਪੁਲਿਸ ਦੇ ਵੱਡੇ ਅਫਸਰ ਦੇ ਨਾਲ ਗੱਲਬਾਤ ਹੁੰਦੀ ਆ ਤੇ ਉਹ ਜਿਹੜਾ ਧੰਦਾ ਕਰਾਉਣ ਦਾ, ਜਿਹੜਾ ਜਨਾਨੀਬਾਜ਼ੀ ਦਾ ਜਿਹੜਾ ਆਪਾਂ ਕਹਿੰਦੇ ਆ ਕਿ ਧੰਦਾ ਕਰਾਉਣ ਦੀ ਜਿਹੜੀ ਗੱਲਬਾਤ ਆ, ਉਹਦੇ ਵਿੱਚ ਉਸ ਪੁਲਿਸ ਮੁਲਾਜ਼ਮ, ਉਹ ਕਿਹੜਾ ਲੀਡਰ ਸੀ ਜਾਂ ਪੁਲਿਸ ਮੁਲਾਜ਼ਮ ਸੀ ਜਾਂ ਕਿਹੜੀ ਔਰਤ ਸੀ, ਅਮਨਦੀਪ ਦੀ ਆਵਾਜ਼ ਆ ਜਾਂ ਕਿਸੇ ਦੀ ਆਵਾਜ਼ ਆ, ਇਹ ਆਪਾਂ ਦੇ ਕਲੀਅਰ ਨਹੀਂ ਪਤਾ। ਤੇ ਇਹ ਜਿਹੜਾ ਮਾਮਲਾ ਵਿੱਚੇ ਦੱਬਿਆ ਦਬਾਇਆ ਰਹਿ ਗਿਆ। ਇਹ ਮਾਮਲਾ ਸੁਖਪਾਲ ਸਿੰਘ ਖਹਿਰੇ ਨੇ ਵੀ ਚੁੱਕਿਆ ਸੀ ਤੇ ਹੋਰਾਂ ਨੇ ਕਈਆਂ ਨੇ ਵੀ ਚੁੱਕਿਆ ਸੀ ਕਿ ਕਿਹੜਾ ਉਹ ਲੀਡਰ ਆ ਜਾਂ SSP ਆ ਜਾਂ DSP ਆ, ਜਿਹੜੀ ਕਿ ਕਾਲ ਰਿਕਾਰਡ ਇੱਕ ਵਾਇਰਲ ਹੋ ਰਹੀ ਆ, ਜਿਹੜਾ ਕਿ ਇੱਕ ਅੱਡਾ ਚਲਾਉਣ ਦਾ ਜਿਹੜਾ ਤੈਅ ਕਰ ਰਿਹਾ ਸੀ ਕਿ ਇੰਨੇ ਰੁਪਏ ਦੇ ਦਾਂਗੇ ਫਲਾਨੀ ਜਨਾਨੀ ਨੂੰ। ਤੋ ਦੱਸਿਆ ਇਹ ਜਾ ਰਿਹਾ ਸੀ ਕਿ ਜਿਹੜੀ ਉਹ ਆਡੀਓ ਆ, ਉਹ ਅਮਨਦੀਪ ਕੌਰ ਦੇ ਮੋਬਾਈਲ ਦੇ ਵਿੱਚੋਂ ਵਾਇਰਲ ਹੋਈ ਆ। ਪਰ ਬਾਅਦ ਦੇ ਵਿੱਚ ਜਦੋਂ ਇੰਟਰਵਿਊ ਹੁੰਦੀ ਆ ਅਮਨਦੀਪ ਕੌਰ ਦੀ, ਉਹ ਕਹਿੰਦੀ ਮੇਰੇ ਕੋਲੇ ਤਾਂ ਇਹੋ ਜਿਹੀ ਕੋਈ ਸਬੂਤ ਨਹੀਂ, ਨਾ ਮੇਰੇ ਕੋਲੇ ਇਹੋ ਜਿਹੀ ਗੱਲ ਆ, ਤੇ ਮੈਨੂੰ ਤਾਂ ਕਹਿੰਦੀ ਤੁਹਾਡੇ ਤੋਂ ਪਤਾ ਲੱਗਿਆ। ਚਲੋ, ਹੁਣ ਜਿਹੜੀ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਿਹੜਾ ਸਾਰੀ ਦੇਖ ਰੇਖ ਹੈ DSP Harbans Singh ਕਰ ਰਿਹਾ ਸੀ ਅਮਨਦੀਪ ਕੌਰ ਦੀ, ਕਿਉਂਕਿ ਜਿਹੜੀ ਇੱਕ ਜਾਂਚ ਕਮੇਟੀ ਆਈ ਸੀ ਚੰਡੀਗੜ੍ਹ ਤੋਂ, ਬਾਅਦ ਦੇ ਵਿੱਚ ਆਉਂਦੀ ਆ ਉਹ, ਇਹ ਦੱਸਿਆ ਜਾ ਰਿਹਾ ਤੇ ਇਹ ਵੀ ਦੋਸ਼ ਲੱਗੇ ਆ DSP ਤੇ ਸੂਤਰਾਂ ਮੁਤਾਬਕ ਕਿ ਜਿਹੜਾ ਉਹਦੇ ਵਿੱਚ ਕੁਝ ਅਮਨਦੀਪ ਦਾ ਡਾਟਾ ਸੀ ਅਜਿਹਾ ਜਿਹਦੇ ਵਿੱਚ ਅਮਨਦੀਪ ਕੌਰ ਬਿਲਕੁਲ ਨਹੀਂ ਨਿਕਲ ਸਕਦੀ ਸੀ, ਜਿਹੜਾ ਕਿ ਉਹ ਪੁਲਿਸ ਨੇ ਜਿਹੜਾ ਡਿਲੀਟ ਕਰ ਦਿੱਤਾ, ਜਾਣੀ ਕਿ ਉਹਦਾ ਨਾਮੋ ਨਿਸ਼ਾਨ ਜਿਹੜਾ ਉਹਦੇ ਮੋਬਾਈਲ ਦੇ ਵਿੱਚੋਂ ਮਿਟਾ ਦਿੱਤਾ। ਕਈ ਇਹੋ ਜਿਹੀਆਂ ਫੋਟੋਆਂ ਸੀ, ਇਤਰਾਜ਼ਯੋਗ ਫੋਟੋਆਂ ਸੀ, ਉਹਦੇ ਵਿੱਚ IPS ਅਧਿਕਾਰੀ ਫਸਦੇ ਸੀ, ਉਹਦੇ ਵਿੱਚ ਹੋ ਸਕਦਾ ਕਿ ਕਈ ਲੀਡਰ ਵੀ ਫਸਦੇ ਹੋਣ। ਵੈਸੇ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਜਿਹੜੇ ਕਈ ਤਿੰਨ ਚਾਰ ਜਿਹੜੇ ਮੁਲਾਜ਼ਮ ਆ, ਇੰਸਪੈਕਟਰ ਤੋਂ ਲੈ ਕੇ IPS ਅਫਸਰ ਤੱਕ ਜਿਹੜੇ, ਉਹਨਾਂ ਦੇ ਵਿੱਚ ਫੋਨ ਨੰਬਰ ਸੀ, ਫੋਨ ਕਾਲਾਂ ਸੀ ਜਾਂ ਹੋਰ ਜਿਹੜਾ ਡਾਟਾ ਸੀ, ਕਹਿੰਦੇ ਉਹ ਇਸੇ DSP Harbans Singh ਨੇ, ਇਹ 'ਤੇ ਦੋਸ਼ ਲੱਗਦੇ ਆ ਕਿ ਇਹਨੇ ਜਿਹੜਾ ਉਹ ਖੁਰਦ-ਬੁਰਦ ਕਰ ਦਿੱਤਾ। ਜਿਹੜੀ ਉਹ ਆਡੀਓ ਲੀਕ ਹੋਈ ਸੀ, ਉਹਦੇ ਵਿੱਚ ਦੇਹ ਵਪਾਰ ਦੇ ਧੰਦੇ ਨੂੰ ਲੈ ਕੇ ਕਈ ਵੱਡੇ ਅਹਿਮ ਖੁਲਾਸੇ ਸੀ। ਕਹਿੰਦੇ ਉਹ ਜਿਹੜਾ ਸਾਰਾ ਕੁਝ ਜਿਹੜਾ ਉਹ ਗਾਇਬ ਕੀਤਾ ਗਿਆ, ਉਹ ਡਿਲੀਟ ਕੀਤਾ ਗਿਆ। ਜਿਹੜੀ ਉਹ ਚੰਡੀਗੜ੍ਹ ਤੋਂ ਜਾਂਚ ਏਜੰਸੀ ਆਈ ਸੀ, ਉਹਨਾਂ ਨੂੰ ਕਹਿੰਦੇ ਕੁਝ ਮਿਲਿਆ ਨਹੀਂ ਤੇ ਫਿਰ ਜਿਹੜਾ ਕਿ ਨਾ ਹੀ ਮੀਡੀਆ ਦੇ ਸਾਹਮਣੇ ਕੁਝ ਦੱਸਿਆ ਗਿਆ।
ਤੁਸੀਂ ਦੇਖਦੇ ਹੋ ਕਿ ਆਮ ਤੌਰ ਤੇ ਪੁਲਿਸ ਜਿਸ ਕੋਈ ਵੀ ਫੜਦੀ ਹੈ, ਚਾਹੇ ਇੱਕ ਨਸ਼ਾ ਤਸਕਰ ਨੂੰ ਫੜੇ, ਚਾਹੇ ਕਿਸੇ ਕ੍ਰਾਈਮ ਵਾਲੇ ਨੂੰ ਫੜੇ, ਤਾਂ ਉਹਦੀ ਫੋਟੋ ਵੀ ਲਹਾਉਂਦੀ ਆ ਮੂਹਰੇ ਬਿਠਾ ਕੇ ਤੇ ਉਹਦੇ ਬਾਰੇ ਦੱਸਦੀ ਆ ਕਿ ਭਾਈ ਇਹ ਤੋਂ ਇੰਨਾ ਗ੍ਰਾਮ ਚਿੱਟਾ ਫੜਿਆ ਗਿਆ, ਇਹ ਤੋਂ ਆਹ ਫੜਿਆ ਗਿਆ, ਅਸੀਂ ਰਿਮਾਂਡ ਤਹਿਤ ਇਹਦੇ ਤੋਂ ਆਹ ਪੁੱਛਗਿੱਛ ਕੀਤੀ ਆ। ਪਰ ਇਹ ਬਠਿੰਡਾ ਪੁਲਿਸ ਨੇ, ਇਸ DSP ਨੇ ਨਹੀਂ ਦੱਸਿਆ ਗਿਆ, ਜਿਹਨੂੰ ਸਾਰੇ ਲੋਕ ਇਮਾਨਦਾਰ ਇਮਾਨਦਾਰ ਕਹਿੰਦੇ ਸੀ। ਤੇ ਹੁਣ ਖੁਦ ਦੀ ਇਹਦੀ ਜਾਂਚ ਆ ਜਿਹੜੀ, ਉਹ ਦੱਸਿਆ ਜਾ ਰਿਹਾ ਕਿ ਸਰਕਾਰ ਵੱਲੋਂ ਕਿ ਨਸ਼ੇ ਦੇ ਸੌਦਾਗਰਾਂ ਨਾਲ ਇਹਦੇ ਸੰਬੰਧ ਨੇ ਇਸ DSP ਦੇ। ਇਹਦੀ ਜਿਹੜੀ ਹੁਣ ਜਾਂਚ ਆ, ਜਿਹੜੀ ਇਨਕੁਆਰੀ ਆ, ਉਹ ਖੋਲ੍ਹ ਦਿੱਤੀ ਗਈ ਆ। ਇਹ ਤਾਂ ਦੱਸੇਗਾ ਆਉਣ ਵਾਲਾ ਵਕਤ ਆ ਕਿ DSP ਦੇ ਕਿੰਨਾਂ ਦੇ ਨਾਲ, ਕਿਹੜੇ ਡਰੱਗਾਂ ਦੇ ਨਾਲ, ਕਿਹੜੇ ਮਾਫੀਏ ਦੇ ਨਾਲ ਸੰਬੰਧ ਨੇ, ਜਾਂ ਫਿਰ ਇਹ ਜਿਹੜਾ DSP ਆ, ਇਹ ਅਮਨਦੀਪ ਕੌਰ ਨੇ ਜਿਹੜਾ ਇਹਦਾ ਨਾਂ ਤਾਂ ਨਹੀਂ ਲਿਆ ਕਿਤੇ। ਇਹਦੀ ਇਨਕੁਆਰੀ ਹੋਣੀ ਅਜੇ ਬਾਕੀ ਆ, ਬਹੁਤ ਕੁਝ ਨਿਕਲੂ ਆ, ਬੜਾ ਕੁਝ ਇਹਦੇ ਵਿੱਚ ਪਿਆ ਅਜੇ। ਪਰ ਤੁਸੀਂ ਇੱਕ ਗੰਭੀਰਤਾ ਦੇ ਨਾਲ ਸੋਚੋ ਕਿ ਜਿਸ ਤਰ੍ਹਾਂ ਸੋਨੂ ਦੀ ਜਿਹੜੀ ਲੜਕੀ, ਜਿਹੜੀ ਉਹ ਘਰ ਵਾਲੀ ਹੈ ਜਿਹੜੀ, ਉਹ ਕਹਿ ਰਹੀ ਸੀ ਕਿ ਜਦੋਂ ਅਮਨਦੀਪ ਤੇ ਸੋਨੂ ਆਏ ਸੀ ਕੁਝ ਦਿਨ ਪਹਿਲਾਂ, ਉਸ ਦੀ ਗੱਡੀ ਵਰਨਾ ਦੇ ਵਿੱਚ 1 ਕਿਲੋ ਚਿੱਟਾ ਸੀ, ਪਰ ਇਸ ਲੇਡੀ ਜੀ ਨੇ, ਕਹਿੰਦੇ ਅਮਨਦੀਪ ਕੌਰ ਨੇ ਉਹਨਾਂ ਨੂੰ ਰਾਹ ਨਹੀਂ ਦਿੱਤਾ, ਉਹਨਾਂ ਦੀ ਵੀਡੀਓ ਬਣਾਉਣ ਲੱਗ ਪਈ ਤੇ ਉਹ ਪੁਲਿਸ ਵਾਲੇ ਦੋ ਅਧਿਕਾਰੀ ਸੀ ਰਾਤ ਨੂੰ, ਉਹ ਡਰ ਗਏ। ਉਸ ਤੋਂ ਪਹਿਲਾਂ ਵੀ ਜਦੋਂ ਫੜੀ ਗਈ ਆ, ਉਦੋਂ ਵੀ ਇਹ ਗੱਲ ਕਬੂਲੀ ਗਈ ਆ, ਇਹ ਕਿਹਾ ਗਿਆ ਕਿ ਮੇਰੀ ਉੱਚ ਅਧਿਕਾਰੀ ਨਾਲ ਮੈਨੂੰ ਗੱਲ ਕਰ ਲੈਣ ਦਿਓ, ਫਿਰ ਤੁਸੀਂ ਫੜ ਲਿਓ ਜੇ ਤੁਹਾਡੀਆਂ ਪੈਂਟਾਂ ਨਾ ਗਿੱਲੀਆਂ ਹੋ ਜਾਣ। ਇੱਥੋਂ ਤੱਕ ਗੱਲਾਂ ਜਿਹੜੀਆਂ ਬਾਹਰ ਆਈਆਂ ਸੀ, ਪਰ ਪੁਲਿਸ ਨੇ ਸਭ ਕੁਝ ਲੁਕੋ ਕੇ ਰੱਖਿਆ। ਆਮ ਬੰਦੇ ਨੂੰ ਫੜਦੀ ਆ ਪੁਲਿਸ, ਉਦੋਂ ਵੱਡੇ ਵੱਡੇ ADG, DGP ਜਿਹੜਾ ਆਪ ਖੁਦ ਆ ਕੇ ਜਿਹੜਾ ਮੀਡੀਆ ਦੇ ਸਾਹਮਣੇ ਜਿਹੜਾ ਕਿ ਕਾਨਫਰੰਸ ਕਰਦੇ ਆ, ਵੀਡੀਓ ਦੱਸਦੇ ਆ ਕਿ ਫਲਾਨੇ ਤੋਂ ਜੀ ਇੰਨਾ ਫੜਿਆ ਗਿਆ, ਧਮਕੇ ਤੋਂ ਇੰਨਾ ਫੜਿਆ ਗਿਆ। ਤੇ ਫਿਰ ਖੁਦ ਹੁਣ ਜਿਹੜਾ ਕਿ DSP Harbans Singh ਆ, ਇਹਦੀਆਂ ਮੁਸ਼ਕਲਾਂ ਹੁਣ ਕਿਵੇਂ ਵਧਣਗੀਆਂ, ਮੈਂ ਤੁਹਾਨੂੰ ਦੱਸ ਦਾਂਗਾ ਕਿ ਇੱਕ ਤਾਂ ਜਿਹੜੀ ਕੜੀ ਇਹ ਜੋੜੀ ਜਾ ਰਹੀ ਆ ਕਿ ਜਿਹੜਾ ਕਿ ਅਮਨਦੀਪ ਦੇ ਕੋਲ ਜਿਹੜਾ ਮੋਬਾਈਲ ਸੀ, ਹਜੇ ਵੀ ਜਿਹੜਾ ਉਹ ਪੁਲਿਸ ਸਟੇਸ਼ਨ ਦੇ ਵਿੱਚ ਹੀ ਪਏ ਆ, ਉਹਦੀ ਗੱਡੀ ਵੀ, ਥਾਰ ਗੱਡੀ ਉੱਥੇ ਹੀ ਖੜ੍ਹੀ ਆ। ਉਹ ਆਪ ਦੱਸਦੀ ਆ ਕਿ ਮੇਰੇ ਮੋਬਾਈਲ ਵੀ ਜਿਹੜੀ ਉੱਥੇ ਨੇ, ਉਹਦੀ ਜਾਂਚ ਕੀਤੀ ਜਾਵੇ। ਲੱਗਦਾ ਕਿ ਉਸ ਮੋਬਾਈਲਾਂ ਦੇ ਵਿੱਚੋਂ ਜਿਹੜਾ ਕਿ ਡਾਟਾ ਡਿਲੀਟ ਕੀਤਾ, ਉਹ ਰਿਕਵਰ ਹੋ ਜਾਂਦਾ ਗਾ। ਉਹ ਰਿਕਵਰ ਹੋਣ ਤੋਂ ਬਾਅਦ ਪਤਾ ਨਹੀਂ ਕਿੰਨੇ ਕਿਹੜੇ ਪੁਲਿਸ ਵਾਲੇ ਟੰਗੇ ਜਾਣਗੇ। ਕਿਉਂ ਡਿਲੀਟ ਕੀਤਾ? ਕੀ ਇਹਨਾਂ ਨੂੰ ਡਰ ਸੀ ਜਾਂ ਫਿਰ ਇਹ ਅਮਨਦੀਪ ਕੌਰ ਨੂੰ ਜਿਹੜਾ ਬਚਾਉਣਾ ਚਾਹੁੰਦੇ ਸੀ?
ਜਦੋਂ ਇਹਨਾਂ ਦਾ ਆਪਦਾ ਬੰਦਾ ਫੜਿਆ ਜਾਵੇ, ਉਦੋਂ ਕਹਿ ਦਿੰਦੇ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਅਸੀਂ ਜੀ ਐਂ ਕਰ ਰਹੇ ਹਾਂ, ਅਸੀਂ ਫਲਾਨਾ ਕਰ ਰਹੇ ਹਾਂ, ਅਸੀਂ ਧਮਕਾ ਕਰ ਰਹੇ ਹਾਂ। ਜਦੋਂ ਕੋਈ ਆਮ ਬੰਦਾ ਫੜਿਆ ਜਾਵੇ, ਉਦੋਂ ਝੱਟ ਇੰਟਰਵਿਊ ਆ, ਝੱਟ ਜੀ ਅੱਜ ਆ ਹੋ ਗਿਆ ਜੀ, ਅੱਜ ਰਿਕਵਰ ਆ ਹੋ ਗਿਆ, ਅੱਜ ਆ ਹੋ ਗਿਆ, ਅੱਜ ਆ ਹੋ ਗਿਆ। ਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਹੁਣ ਵੀ ਕਹਿਣਾ ਕਿ ਬਹੁਤੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ, ਉਹ ਪੁਲਿਸ ਦੇ ਵਿੱਚ ਬੈਠੀਆਂ ਨੇ। ਜੇਕਰ ਇਹਨਾਂ ਦੀ ਚੰਗੀ ਤਰ੍ਹਾਂ ਮਾਨ ਸਰਕਾਰ ਭਗਵੰਤ ਮਾਨ ਛਾਂਟੀ ਕਰੇ ਤਾਂ ਬਹੁਤਾ ਵੱਡੇ ਖੁਲਾਸੇ ਹੋਣਗੇ। ਵੱਡੇ ਪੱਧਰ ਉੱਤੇ ਜਿਹੜੇ ਥਾਣਿਆਂ ਦੇ ਵਿੱਚ ਬੈਠੇ ਆ, ਪੁਲਿਸ ਸਟੇਸ਼ਨਾਂ ਦੇ ਵਿੱਚ ਬੈਠੇ ਆ, ਜ਼ਿਲ੍ਹਿਆਂ ਦੇ ਅੰਦਰ ਬੈਠੇ ਆ, ਜਾਂ ਜਿਹੜੇ ਲਾਈਨ ਹਾਜ਼ਰ ਕੀਤੇ ਹੋਏ ਆ, ਜਾਣੀ ਕਿ ਬਠਿੰਡਾ ਮਾਨਸਾ ਦੇ ਵਿੱਚ ਹੀ ਤੁਸੀਂ ਦੋ ਜ਼ਿਲ੍ਹੇ ਕੱਢ ਲਓ, ਤੁਸੀਂ ਇਹਨਾਂ ਦੇ ਵਿੱਚ ਹੀ ਦੇਖ ਲਓ ਕਿ ਕਿੰਨੇ ਜਿਹੜਾ ਪੁਲਿਸ ਦੇ ਜਿਹੜੇ ਕਾਂਸਟੇਬਲ ਨੇ, ASI ਨੇ, ਇੰਸਪੈਕਟਰ ਨੇ ਜਾਂ ਹੋਰ ਨੇ, ਉਹ ਚਿੱਟੇ ਦੇ ਜਿਹੜਾ ਇੱਕ ਸੌਦਾਗਰ ਨਿਕਲ ਗਏ ਨੇ ਜਾਂ ਚਿੱਟਾ ਪੀਂਦੇ ਆ। ਆ ਬਠਿੰਡੇ ਖਬਰ ਆਈ ਸੀ ਕਿ ਇੱਕ ASI ਜਿਹੜਾ ਖੁਦ ਚਿੱਟਾ ਦੇਣ ਅੰਦਰ ਜਾ ਰਿਹਾ ਸੀ, ਤਾਂ ਜਦੋਂ ਮੁਲਾਜ਼ਮਾਂ ਨੂੰ ਸ਼ੱਕ ਪਿਆ ਤੇ ਉਹਨੂੰ ਰੋਕਿਆ ਤੇ ਕਹਿੰਦਾ ਜੀ ਇਹਦੇ ਵਿੱਚ ਤਾਂ ਗਾਂਜਾ ਹੈਗਾ। ਦੇਖੋ, ਉਹਨੂੰ ਪੁੱਛਣਾ ਹੋਵੇ, ਇਹ ਗਾਂਜਾ ਜਿਹੜਾ, ਇਹ ਜਿਹੜਾ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਆ ਸਰਕਾਰ ਨੇ ਕਿ ਤੂੰ ਗਾਂਜਾ ਦੇ ਆ ਉੱਥੇ ਜਾ ਕੇ। ਫਿਰ ਅੱਖਾਂ ਮੀਚ ਲੈ, ਅੱਖਾਂ ਬੰਦ ਕਰਦੇ ਆ, ਫਿਰ ਭੋਲੇ ਬਣਦੇ ਆ। ਤੁਹਾਨੂੰ ਸਟਾਰ ਐਵੇਂ ਨਹੀਂ ਲੱਗੇ। ਜੇ ਤੁਸੀਂ ਪੜ੍ਹੇ ਲਿਖੇ ਹੋ, ਜੇਕਰ ਤੁਹਾਨੂੰ ਨੌਲੇਜ ਆ ਸਾਰੇ ਕੰਮਾਂ ਦੀ, ਫੇਰ ਸਟਾਰ ਲੱਗੇ ਆ। ਲੋਕਾਂ ਨੂੰ ਬੁੱਧੂ ਬਣਾਉਣਾ ਕਿ ਮੈਂ ਤਾਂ ਇਹਦੇ 'ਚ ਖੋਲ੍ਹ ਕੇ ਨਹੀਂ ਦੇਖਿਆ, ਕੱਲ੍ਹ ਨੂੰ ਅਗਲਾ ਤੈਨੂੰ ਬੰਬ ਫੜਾ ਦੂਗਾ ਝੋਲੇ 'ਚ ਪਾ ਕੇ, ਤਾਂ ਫਿਰ ਤੂੰ ਆ ਕੇ ਅੰਦਰ ਬੰਬ ਲੈ ਕੇ ਵਗ ਜੀਂ, ਕੋਈ ਪਿਸਤੌਲ ਫੜਾ ਦੂਗਾ, ਪਿਸਤੌਲ ਲੈ ਕੇ ਵਗ ਜੀਂ। ਜਾਣੀ ਕਿ ਲੋਕਾਂ ਨੂੰ ਕਿਵੇਂ ਬੁੱਧੂ ਬਣਾਇਆ ਜਾ ਰਿਹਾ ਇਹ ਪੰਜਾਬ ਪੁਲਿਸ ਵੱਲੋਂ, ਲੋਕ ਭਲੀ ਭਾਂਤ ਜਾਣਦੇ ਆ। ਪਰ ਜੇਕਰ ਇਹਨਾਂ ਦੀ ਜਿਹੜੀ ਸਾਰੀ ਜਿਹੜੀ ਜਾਇਦਾਦਾਂ ਤੋਂ ਲੈ ਕੇ ਜਿਹੜਾ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਮੋਟੇ-ਮੋਟੇ ਅਫਸਰਾਂ ਦੀ, ਕਿ ਭਾਈ ਜਦੋਂ ਇਹ ਲੱਗੇ ਸੀ ਉਦੋਂ ਜਾਇਦਾਦ ਇਹਨਾਂ ਕੋਲੇ ਕਿੰਨੀ ਸੀ, ਇਹਨਾਂ ਦੀ ਤਨਖਾਹ ਕਿੰਨੀ ਆ, ਤੇ ਜਿਹੜੀ ਕਿ ਆਹ ਜਿਹੜੀ ਪ੍ਰਾਪਰਟੀ ਬਣੀ ਆ, ਜਿਸ ਤਰ੍ਹਾਂ ਹੁਣ ਅਮਨਦੀਪ ਕੌਰ ਦੀ ਦੱਸਿਆ ਜਾ ਰਿਹਾ ਵਿਜੀਲੈਂਸ ਵੱਲੋਂ, ਉਹਦੀ ਜਿਹੜੀ ਆਮਦਨ ਦੱਸਿਆ ਜਾ ਰਿਹਾ ਸੀ 1 ਕਰੋੜ 8 ਲੱਖ ਤੇ ਖਰਚ ਕਰਦੀ ਹੈ 1 ਕਰੋੜ 39 ਲੱਖ। ਉਹ ਕਿੱਥੋਂ ਆਇਆ? ਉਹ ਫਿਰ ਚਿੱਟੇ ਚੋਂ ਬਣਦਾ, ਦੋ ਨੰਬਰ ਚੋਂ ਹੀ ਬਣਦਾ ਇਹੋ ਜਿਹਾ ਪੈਸਾ। ਇਹ ਜਿਹੇ ਮਹਿਲ, ਕੋਠੀਆਂ, ਬੁਲਟ, ਮੋਟਰਸਾਈਕਲ, ਥਾਰ ਗੱਡੀਆਂ, ਮਹਿੰਗੇ ਮਹਿੰਗੇ ਸੂਟ, ਘੜੀਆਂ, ਤੇ ਭਾਈ ਇਹ ਦੋ ਨੰਬਰ ਦੇ ਧੰਦੇ ਤੋਂ ਬਿਨਾਂ ਨਹੀਂ ਕੋਈ ਬਣਾ ਸਕਦਾ।
ਪੁਲਿਸ ਮੁਲਾਜ਼ਮ ਚਾਹੇ 80,000 ਤਨਖਾਹ ਹੋਵੇ, 85 ਹੋਵੇ, 90,000 ਹੋਵੇ, ਖਰਚੇ ਇੰਨੇ ਵੱਧ ਚੁੱਕੇ ਆ ਕਿ ਅਗਲਾ ਖਰਚਾ ਤੇ ਇੱਕ ਮਸਾਂ ਚਲਾਦਾਗਾ। ਜਿਹਦੇ ਕੋਲੇ ਪੈਲੀ ਵੀ 10 ਕਿੱਲੇ ਹੋਵੇ, ਉਹ ਤਾਂ ਜਾ ਕੇ ਮਾੜਾ ਮੋਟਾ ਆਪਦਾ ਗੁਜ਼ਾਰਾ ਕਰਦਾਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਹ ਦੱਸ ਦਿਓ ਕਿ ਸਰਕਾਰ ਨੇ ਹੁਣ ਜਿਹੜਾ ਯੁੱਧ ਛੇੜਿਆ ਹੈਗਾ ਨਸ਼ਿਆਂ ਵਿਰੁੱਧ, ਹੁਣ ਇਹਨਾਂ ਦੇ ਵਿੱਚ ਜਿਹੜਾ ਯੁੱਧ ਆ, ਇਹ ਆਪਣਿਆਂ ਦੇ ਜਿਹੜਾ ਛੇੜਨ ਦੀ ਜਿਹੜਾ ਜ਼ਰੂਰਤ ਆ, ਜਿਹੜੇ ਕਿ ਥਾਣਿਆਂ ਦੇ ਵਿੱਚ ਕੱਲੀ ਕੱਲੀ ਜਿਹੜੀ ਕਿ ਚੈਕਿੰਗ ਆ ਜਾਂ ਕੱਲਾ ਕੱਲਾ ਡਾਟਾ ਜਿਹੜਾ ਉਹ SSP ਦੀ ਜਿਹੜੀ ਡਿਊਟੀ ਲੈ ਕੇ ਮੰਗਾਉਣਾ ਚਾਹੀਦਾ। ਤਾਂ ਤੁਸੀਂ ਦੇਖ ਲਓ, ਜੇਕਰ ਇਹ ਗੱਲ ਸਰਕਾਰ SSP ਜ਼ਿਲ੍ਹੇ ਦੇ ਨੂੰ ਕਿ ਕਿੰਨੇ ਉਹਦੇ ਜ਼ਿਲ੍ਹੇ ਦੇ ਵਿੱਚ ਕਿੰਨੇ ਥਾਣੇ ਪੈਂਦੇ ਆ, ਕਿੰਨੇ ਚੌਂਕੀਆਂ ਪੈਂਦੀਆਂ, ਜੇ ਇਹ ਗੱਲ ਨਿਰੰਤਰ ਜੇ ਪੰਜਾਬ ਸਰਕਾਰ ਚਾਹਵੇ, ਜੇ ਗੱਲ ਕਰ ਦੇਵੇ, ਤੁਸੀਂ ਇਹ ਵੇਖ ਲਓ ਕਿੰਨੀਆਂ ਕਾਲੀਆਂ ਭੇਡਾਂ ਫਸਣਗੀਆਂ, ਕਿੰਨੇ ਪੁਲਿਸ ਵਾਲੇ ਕਾਂਸਟੇਬਲ, ਕਿੰਨੀ ਲੇਡੀਜ਼, ਕੀ ਕੀ ਉਹਨਾਂ ਨੇ ਠੱਗੀਆਂ ਮਾਰੀਆਂ, ਸਾਰਾ ਡਾਟਾ ਜਿਹੜਾ ਮੰਗਿਆ ਜਾਵੇ, ਬਹੁਤ ਕੁਝ ਨਿਕਲੂ ਇਹਦੇ ਵਿੱਚੋਂ। ਵੀਡੀਓ ਲੰਬੀ ਹੁੰਦੀ ਆ ਤੇ ਇਸ ਕਰਕੇ ਸੁਣਨ ਦੇ ਵਿੱਚ ਫਿਰ ਦਿੱਕਤ ਆਉਂਦੀ ਆ ਸਰੋਤਿਆਂ ਨੂੰ। ਤੇ ਕਮੈਂਟ ਜ਼ਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।